ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Libaas a Khass ਤੇ। ਅੱਜ ਕਾਟਨ ਦੇ ਹੈਂਡ ਵਰਕ ਦੇ ਸੂਟ ਰੈਡੀ ਹੋ ਕੇ ਜਾ ਰਹੇ ਆ, ਆਪਾਂ ਤੁਹਾਨੂੰ ਦਿਖਾ ਰਹੇ ਆ। ਇਹ ਕਾਟਨ ਦੇ ਉੱਪਰ ਬਣਿਆ, ਆਫ ਵਾਈਟ ਕਲਰ ਦੇ ਉੱਪਰ, ਹਲਕਾ ਜਿਹਾ ਇਹਦੇ ਵਿੱਚ ਸੈਲਫ ਵੀ ਬਣਿਆ ਹੋਇਆ ਹੈ। ਔਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਫਿਨਿਸ਼ਿੰਗ ਨਾਲ ਹੈਂਡ ਵਰਕ ਹੋਇਆ, ਵਿੱਚ ਮੋਤੀ ਦਾ ਟੱਚ ਵੀ ਦਿੱਤਾ ਹੋਇਆ। ਉੱਪਰ ਤੱਕ ਫਲਾਰ ਬਣੇ ਹੋਏ ਆ, ਪੈਨਲ ਔਰ ਐਂਕਰਿੰਗ ਦੀ ਪੈਨਲ ਬਣੀ ਹੋਈ ਹੈ। ਇਹਦੇ ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ। ਘੇਰੇ ਤੇ ਆਪਾਂ ਲੇਸ ਦਿੱਤੀ ਹੈ ਬਹੁਤ ਸੋਹਣੀ। ਇਹ ਸੂਟ ਆਪਾਂ ਪਹਿਲਾਂ ਵੀ ਰੈਡੀ ਕਰ ਚੁੱਕੇ ਹਾਂ ਔਰ ਇਹਦੇ ਬਾਟਮ ਦੇ ਵਿੱਚ ਵੀ ਲੇਸ ਦਾ ਡਿਜ਼ਾਈਨ ਦਿੱਤਾ ਹੋਇਆ। ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਟਾਈ ਐਂਡ ਡਾਈ ਹੈ, ਫੋਰ ਸਾਈਡ ਆਪਾਂ ਲੇਸ ਦਿੱਤੀ ਹੋਈ ਹੈ। ਕਾਟਨ ਦੇ ਉੱਪਰ ਸੂਟ ਬਣਿਆ ਇਹ, ਮੁਸਲਿਨ ਕਾਟਨ ਦਾ ਲਾਈਨਿੰਗ ਦੁਪੱਟਾ ਹੈ। ਇਹ ਆਪਣੇ ਕੋਲੇ ਦੋ ਬਣ ਕੇ ਜਾ ਰਹੇ ਆ। ਇਹ ਵੀ ਸੇਮ ਸੇਮ ਉਦਾਂ ਹੀ ਆ, ਸੇਮ ਇਹਦੇ ਨਾਲ ਸਲਵਾਰ ਆ ਔਰ ਦੁਪੱਟਾ। ਅੱਗੇ ਆਪਣੇ ਕੋਲੇ ਸੂਟ ਹੈਗਾ ਪਾਊਡਰ ਬਲੂ। ਇਹ ਆਪਣੇ ਕੋਲੇ ਰੈਡੀ ਹੈ, ਤੁਸੀਂ ਐਜ਼ it is ਲੈ ਸਕਦੇ ਹੋ ਔਰ ਇਹ ਸਾਡੇ ਤੋਂ ਸਟਿਚ ਵੀ ਕਰਾ ਸਕਦੇ ਹੋ। White print powder blue shirt, lace ਦਾ ਡਿਜ਼ਾਈਨ ਦਿੱਤਾ ਆਪਾਂ, ਔਰਗੈਂਜ਼ਾ ਦਾ ਡਿਜ਼ਾਈਨ ਦਿੱਤਾ ਇਹਦੇ ਵਿੱਚ। ਇਹ ਘੇਰੇ ਤੇ ਆ ਔਰ ਇਹਦੀ ਬਾਜੂ ਤੇ ਵੀ ਔਰਗੈਂਜ਼ਾ ਦਾ ਡਿਜ਼ਾਈਨ ਦਿੱਤਾ। ਇਹ ਆਪਣੇ ਕੋਲੇ ਰੈਡੀ ਹੈ, ਇਹਨੂੰ ਤੁਸੀਂ ਐਜ਼ it is ਵੀ ਲੈ ਸਕਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਇਹਦੇ ਨਾਲ ਬਾਟਮ ਆ ਚਿਕਨ ਦੀ ਔਰ ਮੁਸਲਿਨ ਕਾਟਨ ਦਾ dupatta, tie and dye ਹੋ ਕੇ ਫੋਰ ਸਾਈਡ ਆਪਾਂ ਲੇਸ ਦਿੱਤੀ ਹੈ। ਕਾਟਨ ਦੇ ਉੱਪਰ ਸੂਟ ਹੈ ਵੀ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ ਔਰ ਬਹੁਤ ਪਿਆਰਾ ਫੈਬਰਿਕ ਹੈ। ਲੀਲਨ ਕਾਟਨ ਦੇ ਉੱਪਰ ਇਹ ਬਣਿਆ, ਪਾਕਿਸਤਾਨੀ ਸਟਾਈਲ ਸੂਟ ਬਣਿਆ ਇਹ, ਕੁੜਤਾ ਸਟਾਈਲ।
ਘੇਰੇ ਤੇ ਆਪਾਂ ਔਰਗੰਜਾ ਦਾ ਪੈਚ ਦੇ ਕੇ ਵਰਕ ਕੀਤਾ ਹੋਇਆ, ਫਿਨਿਸ਼ਿੰਗ ਨਾਲ ਵਰਕ ਚੈੱਕ ਕਰ ਸਕਦੇ ਹੋ ਤੁਸੀਂ। ਲੇਸ ਦਾ ਡਿਜ਼ਾਈਨ ਦਿੱਤਾ ਔਰ ਆਪਾਂ ਇੱਥੇ ਕਲੀਆਂ ਦਿੱਤੀਆਂ ਹੋਈਆਂ ਪੈਨਲ। ਔਰ ਇਹਦੀ ਨੈਕ ਲਾਈਨ ਬਹੁਤ ਸੋਹਣੀ ਰੈਡੀ ਹੋਈ ਆ, ਕੁੜਤਾ ਟਾਈਪ। ਔਰ ਇਹਦੀ ਬਾਜੂ ਤੇ ਵੀ ਔਰਗੰਜਾ ਦਾ ਪੈਚ ਦੇ ਕੇ ਵਰਕ ਕੀਤਾ ਹੋਇਆ ਹੈ। ਔਰ ਇਹਦੀ ਸਲਵਾਰ ਤੇ ਆਪਾਂ ਔਰਗੰਜਾ ਦਾ ਪੈਚ ਦਿੱਤਾ ਹੋਇਆ। ਆਫ ਵਾਈਟ ਸਲਵਾਰ ਰਹੂਗੀ ਇਹਦੀ। ਕੋਟਾ ਕਾਟਨ ਚੈੱਕ ਦਾ ਦੁਪੱਟਾ ਹੈ, ਟਾਈ ਐਂਡ ਡਾਈ ਹੋ ਕੇ ਫੋਰ ਸਾਈਡ ਆਪਾਂ ਲੇਸ ਦਿੱਤੀ ਹੈ। ਤੇ ਇਦਾਂ ਡਿਜ਼ਾਈਨ ਤੁਸੀਂ ਸਾਡੇ ਤੋਂ ਹੋਰ ਪ੍ਰਿੰਟ ਤੇ ਵੀ ਕਰਵਾ ਸਕਦੇ ਹੋ। ਹੋਰ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਦਿੱਤੇ ਗਏ ਨੰਬਰ ਤੇ ਆਰਡਰ ਕਰਕੇ ਸਕਰੀਨਸ਼ਾਟ ਕਰ ਸਕਦੇ ਹੋ ਤੁਸੀਂ।